ਸਤਿਕਾਰਯੋਗ ਸਰਦਾਰ ਹਰਪਾਲ ਸਿੰਘ ਚੀਮਾ ਜੀ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਜਿਹੜਾ ਵੀ ਕੋਈ ਸਾਡੇ ਪਿੰਡ ਦੀ ਸਮੱਸਿਆ ਹੁੰਦੀ ਆ, ਪਹਿਲ ਦੇ ਆਧਾਰ ਤੇ ਸਾਡਾ ਕੰਮ ਕਰਕੇ ਦਿੰਦੇ ਨੇ। ਤੇ ਅੱਜ ਵੀ ਜਦੋਂ ਅਸੀਂ ਬੁਲਾਇਆ, 2 ਵਜੇ ਦਾ ਟਾਈਮ ਸੀ, ਇਹਨਾਂ ਨੂੰ ਆਖਿਆ ਵੀ ਐਂ ਕਰਕੇ ਵੀ ਇਹ ਤੋਂ ਬਾਅਦ ਇਹਨਾਂ ਨੇ ਚੰਡੀਗੜ੍ਹ ਜਾਣਾ ਸੀ, ਵੀ ਮੰਤਰੀ ਸਾਹਿਬ 4 ਕੁ ਵਜੇ ਆ ਜਾਓ, ਗਰਮੀ ਜ਼ਿਆਦਾ ਆ, ਵਿਚਾਰੇ 2-3 ਘੰਟੇ ਪਤਾ ਨਹੀਂ ਉੱਥੇ ਰੈਸਟ ਹਾਊਸ ਵੇਟ ਕਰੀ ਜਾਂਦੇ ਨੇ। ਤੇ ਬਾਕੀ ਸਟਾਰਟਿੰਗ ਦੀ ਸ਼ੁਰੂ ਤੋਂ ਗੱਲ ਆ, ਆਪਣੇ ਗੰਦੇ ਪਾਣੀ ਦੀ ਨਿਕਾਸੀ ਦੀ ਦਿੱਕਤ ਸੀ। ਜਦੋਂ ਮੈਂ ਇਹਨਾਂ ਕੋਲ ਉਦੋਂ ਉਹਦੇ ਵਾਸਤੇ ਗਿਆ, ਕਹਿੰਦੇ ਕੋਈ ਗੱਲ ਨਹੀਂ, ਤੂੰ ਕੰਮ ਕਰ ਤੇ ਪੈਸੇ ਅਸੀਂ ਪਾਵਾਂਗੇ। ਉਹ ਅੱਜ ਚਲੋ ਇਹਨਾਂ ਨੇ ਪੈਸੇ ਦਿੱਤੇ ਨੇ, ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਪਾਣੀ ਵੀ ਆਪਣਾ ਵਧੀਆ ਤਰੀਕੇ ਨਾਲ ਚੱਲ ਰਿਹਾ, ਕੋਈ ਦਿੱਕਤ ਨਹੀਂ ਆਉਂਦੀ। ਮੈਨੂੰ ਐਂ ਲੱਗਦਾ ਸੀ ਜੀ ਨਿਕਾਸੀ ਕਿਸੇ ਵੀ ਪਿੰਡ ਦੀ ਹੋਣੀ ਚਾਹੀਦਾ, ਕੰਮ ਆਪਾਂ ਵਧੀਆ ਤਰੀਕੇ ਨਾਲ ਕੀਤਾ ਤੇ ਬਾਕੀ ਮੰਤਰੀ ਸਾਹਿਬ ਨੇ ਦਿਲ ਖੋਲ੍ਹ ਕੇ ਪੈਸੇ ਦਿੱਤੇ ਆ। ਇੱਕ ਆਪਣੀ ਮਜ਼੍ਹਬੀ ਧਰਮਸ਼ਾਲਾ ਸਾਰੀ ਡੈਮੇਜ ਪਈ ਸੀ, ਖਤਮ ਹੀ ਸੀ, ਹੈ ਹੀ ਨਹੀਂ ਸੀ। ਉੱਥੇ ਸੋਹੀ ਸਾਹਿਬ ਆ ਕੇ ਗਏ ਨੇ ਤੇ ਜਦੋਂ ਇਹਨਾਂ ਨੂੰ ਅਸੀਂ ਉੱਥੇ ਗਏ ਵੀ ਐਂ ਕਰਕੇ ਸਾਡੇ ਧਰਮਸ਼ਾਲਾ ਦੀ ਦਿੱਕਤ ਆ, ਕਹਿੰਦੇ ਜਿੰਨੇ ਪੈਸੇ ਤੁਹਾਨੂੰ ਚਾਹੀਦੇ ਨੇ ਤੁਸੀਂ ਕੰਮ ਕਰੋ, ਪੈਸੇ ਅਸੀਂ ਦੇਵਾਂਗੇ। ਧਰਮਸ਼ਾਲਾ ਦਾ ਕੰਮ ਚੱਲ ਰਿਹਾ। ਬਾਕੀ ਸਟੇਡੀਅਮ ਵਾਸਤੇ ਆਖਿਆ ਵੀ ਜਿਹੜਾ ਕੰਮ ਹੋਣ ਵਾਲਾ ਅਸੀਂ ਕਰਕੇ ਪੈਸੇ ਪਾ ਕੇ ਦੇਵਾਂਗੇ। ਤੇ ਬਾਕੀ ਸੜਕ ਦੀ ਦਿੱਕਤ ਸੀ, ਤੁਹਾਨੂੰ ਸਾਰਿਆਂ ਨੂੰ ਪਤਾ, ਹੁਣ ਮੰਤਰੀ ਸਾਹਿਬ ਵੀ ਆਏ ਬੈਠੇ ਨੇ। 4 ਪਤਾ ਨਹੀਂ 4.5 ਕਰੋੜ ਦਾ ਪ੍ਰੋਜੈਕਟ ਬਣਿਆ, ਆਹ ਮਹੀਨੇ 20 ਦਿਨਾਂ ਤੱਕ ਕੰਮ ਚੱਲ ਪਊਗਾ ਤੇ ਉਹ ਵੀ ਕਰਕੇ ਦਿੱਤਾ। ਬਾਕੀ ਸਟੇਡੀਅਮ ਵਾਸਤੇ 35-40 ਲੱਖ ਰੁਪਈਆ। ਬਾਕੀ ਤੁਹਾਡੀ ਮੰਗ ਸੀ ਮੈਰਿਜ ਪੈਲਸ ਦੀ, ਉਹ ਵੀ ਕਹਿੰਦੇ ਅਸੀਂ ਬਣਾ ਕੇ ਦੇਵਾਂਗੇ, ਕੋਈ ਗੱਲ ਨਹੀਂ, ਅਗਲੀ ਕਿਸ਼ਤ ਪਾ ਦਾਂਗੇ। ਤੇ ਬਾਕੀ ਜਨਰਲ ਧਰਮਸ਼ਾਲਾ ਦਾ ਸੀਗਾ ਤੇ ਉਹਨਾਂ ਵਾਸਤੇ ਵੀ ਕਹਿੰਦੇ ਨੇ ਜਿਹੜੇ ਲੋੜ ਮੁਤਾਬਕ ਚੀਜ਼ਾਂ ਨੇ ਸਾਰੀਆਂ ਕਰਕੇ ਦੇਵਾਂਗੇ। ਬਾਕੀ ਅਸੀਂ ਉਹਨਾਂ ਦਾ ਫੇਰ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਜਦੋਂ ਅਸੀਂ ਕਿਸੇ ਕੰਮ ਨੂੰ ਜਾਂਦੇ ਹਾਂ ਤਾਂ ਪਹਿਲ ਦੇ ਆਧਾਰ ਤੇ ਕਰਕੇ ਦਿੰਦੇ ਨੇ। ਬਾਕੀ ਸੋਹੀ ਸਾਹਿਬ ਨੇ ਭਾਈ, ਇਹ ਵੀ ਵੱਡੇ ਭਰਾ ਨੇ, ਬਾਕੀ ਇਹ ਵੀ ਕਿਸੇ ਕੰਮ ਦੀ ਕੋਈ ਸਾਨੂੰ ਦਿੱਕਤ ਨਹੀਂ ਆਉਣ ਦਿੰਦੇ, ਇਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ। ਧੰਨਵਾਦ।
ਚੀਮਾ ਜੀ ਕਹਿਣਗੇ। ਹਰਪਾਲ ਸਿੰਘ ਚੀਮਾ ਜੀ ਨੂੰ ਬੇਨਤੀ ਹੈ ਆਪਣੇ ਵਿਚਾਰ ਸਾਂਝੇ ਕਰਨ।
ਸਤਿਕਾਰਯੋਗ ਨਗਰ ਦੇ ਸਰਪੰਚ ਸਾਹਿਬਾਨ, ਸਮੁੱਚੀ ਪੰਚਾਇਤ, ਆਮ ਆਦਮੀ ਪਾਰਟੀ ਦੇ ਸਾਰੇ ਵਲੰਟੀਅਰ ਸਾਥੀ ਔਰ ਮੇਰੇ ਸਾਹਮਣੇ ਸੁਸ਼ੋਭਿਤ ਮੇਰੀਆਂ ਮਾਵਾਂ ਭੈਣਾਂ, ਛੋਟੇ ਬੱਚੇ, ਸਭ ਤੋਂ ਪਹਿਲਾਂ ਬੁਲਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਮੇਰੀ ਜਦੋਂ ਸਰਪੰਚ ਸਾਹਿਬ ਨਾਲ ਗੱਲ ਹੋਈ ਕਿ ਅਸੀਂ ਵੀ ਤੀਆਂ ਦਾ ਤਿਉਹਾਰ ਜਿਹੜਾ ਉਹ ਮਨਾ ਰਹੇ ਹਾਂ, ਤੁਸੀਂ ਜ਼ਰੂਰ ਪਹੁੰਚਣਾ।
ਤੇ ਹਾਲਾਂਕਿ ਜਿਵੇਂ ਸਰਪੰਚ ਸਾਹਿਬ ਨੇ ਦੱਸਿਆ ਕਿ ਸਮਾਂ 2 ਵਜੇ ਦਾ ਸੀਗਾ, ਫਿਰ ਇਹ ਕਹਿੰਦੇ 4 ਵਜੇ ਆ ਜਿਓ, ਅੱਜ ਗਰਮੀ ਪੈਂਦੀ ਆ, ਕਿਉਂਕਿ ਇਹ ਜਿਹੜੇ ਤਿਉਹਾਰ ਨੇਗੇ, ਮੈਂ ਸਮਝਦਾ ਪੰਜਾਬ ਦੇ ਅੰਦਰ ਬਹੁਤ ਲੰਬੇ ਅਰਸੇ ਬਾਅਦ ਤੀਆਂ ਦਾ ਤਿਉਹਾਰ ਜਾਂ ਮੇਲੇ ਨੇ ਜਿਹੜੇ, ਉਹ ਲੱਗਣੇ ਸਟਾਰਟ ਹੋਏ ਨੇ। ਸਰਦਾਰ ਭਗਵੰਤ ਸਿੰਘ ਮਾਨ, ਮਾਨਯੋਗ ਸੀਐਮ ਸਾਹਿਬ ਦਾ ਸੁਪਨਾ ਗਾ ਕਿ ਰੰਗਲਾ ਪੰਜਾਬ ਬਣਨਾ ਚਾਹੀਦਾ, ਜਿੱਥੇ ਪਹਿਲਾਂ ਪੁਰਾਣੇ ਸਮਿਆਂ ਦੇ ਅੰਦਰ ਤਰਿੰਜਣਾਂ ਤੀਆਂ ਲੱਗਦੀਆਂ ਹੁੰਦੀਆਂ ਸੀ, ਉਹ ਗਾਇਬ ਹੋ ਗਈਆਂ ਸੀ ਪਿਛਲੇ 25-30 ਸਾਲ। ਪਰ ਹੁਣ ਜਿਹੜੇ ਸਾਡੇ ਨੌਜਵਾਨ ਸਰਪੰਚ ਨੇ, ਪੰਚਾਇਤਾਂ ਨੇਗੀਆਂ, ਸਾਰੇ ਆਪਦੇ ਸਹਿਯੋਗ ਦੇ ਨਾਲ, ਨਗਰ ਦੇ ਸਹਿਯੋਗ ਦੇ ਨਾਲ, ਸਰਕਾਰ ਦੇ ਸਹਿਯੋਗ ਦੇ ਨਾਲ ਤੀਆਂ ਦੇ ਮੇਲੇ ਜਿਹੜੇ ਉਹ ਲਾਏ ਜਾ ਰਹੇ ਨੇਗੇ। ਇਹ ਮੈਂ ਸਮਝਦਾ ਸਾਡੀਆਂ ਧੀਆਂ ਦੇ ਮੇਲੇ ਨੇਗੇ, ਆਪਾਂ ਤੀਆਂ ਕਹਿ ਲੈਂਦੇ ਹਾਂ, ਧੀਆਂ ਦੇ ਮੇਲੇ ਨੇਗੇ, ਕਿਉਂਕਿ ਸਾਡੀਆਂ ਉਹ ਬੱਚੀਆਂ ਜਾਂ ਸਾਡੀਆਂ ਹੋਣ, ਚਾਹੇ ਉਹ ਭੂਆ ਬਣ ਜਾਣ, ਮਾਸੀਆਂ, ਚਾਚੀਆਂ, ਤਾਈਆਂ, ਜਿਹੜੀਆਂ ਦੂਰ ਦੁਰਾਡੇ ਪਿੰਡਾਂ 'ਚ ਵਿਆਹੀਆਂ ਹੁੰਦੀਆਂ ਨੇਗੀਆਂ, ਉਹ ਸਾਰੀਆਂ ਇਕੱਠੀਆਂ ਹੋ ਕੇ ਇੱਕ ਵਾਰ ਫੇਰ ਆਪਣੇ ਪੇਕੇ ਪਿੰਡ ਆਉਂਦੀਆਂ ਨੇ, ਆਪਣੇ ਪੇਕਿਆਂ ਦੇ, ਆਪਣੇ ਭਾਈਚਾਰੇ ਨੂੰ, ਚਾਚੇ ਤਾਇਆਂ ਨੂੰ, ਭੈਣ ਭਾਈਆਂ ਨੂੰ, ਸਭ ਨੂੰ ਮਿਲਦੀਆਂ ਨੇ। ਸੋ ਮੈਂ ਸਮਝਦਾ ਗਾ ਇਹ ਕਿ ਬਹੁਤ ਹੀ ਅੱਛਾ ਟ੍ਰੈਂਡ ਜਿਹੜਾ ਸਟਾਰਟ ਹੋਇਆ ਇਸ ਸਾਲ। ਪਿਛਲੇ ਸਾਲ ਥੋੜ੍ਹਾ ਹੋਇਆ ਸੀ, ਇਸ ਸਾਲ ਬੜੀ ਤੇਜ਼ੀ ਦੇ ਨਾਲ ਹੋਇਆ ਗਾ। ਹੁਣ ਲਗਭਗ ਅੱਜ ਵੀ 15-20 ਪਿੰਡਾਂ ਦੇ ਵਿੱਚ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ ਹੈਗਾ, ਕੱਲ੍ਹ ਨੂੰ ਵੀ ਮਨਾਇਆ ਜਾ ਰਿਹਾ। ਪਹਿਲਾਂ 2-3 ਦਿਨ ਲਗਾਤਾਰ ਹੋ ਗਏ ਮੈਨੂੰ ਆਉਂਦੇ ਨੂੰ। ਮੇਰਾ ਕਹਿਣ ਦਾ ਭਾਵ ਆ ਕਿ ਪੰਜਾਬ ਜਿਹੜਾ ਸੁਪਨਾ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਿਰਜਿਆ ਸੀ ਕਿ ਰੰਗਲਾ ਪੰਜਾਬ ਬਣਾਉਣਾ ਗਾ, ਉਹ ਬਣਦਾ ਦਿਖਾਈ ਦੇ ਰਿਹਾ, ਕਿਉਂਕਿ ਕਿੰਨਾ ਸ਼ਾਨਦਾਰ ਸਟੇਡੀਅਮ ਜਿਹੜਾ ਉਹ ਮਾਨਯੋਗ ਸਰਪੰਚ ਸਾਹਿਬ ਨੇ ਬਣਾਇਆ ਗਾ। ਇਹ ਪਹਿਲਾਂ ਵੀ ਬੜੇ ਮਿਹਨਤੀ, ਜਦੋਂ ਤੁਸੀਂ ਪਿਛਲੀ ਵਾਰ ਬਣਾਏ ਸੀ ਉਦੋਂ ਵੀ ਮਿਹਨਤ ਕੀਤੀ, ਹੁਣ ਦੁਬਾਰਾ ਤੁਸੀਂ ਇਹਨਾਂ ਨੂੰ ਸਰਪੰਚ ਬਣਾਇਆ, ਹੁਣ ਲਗਾਤਾਰ ਮਿਹਨਤ ਕਰ ਰਹੇ ਨੇਗੇ। ਔਰ ਜਦੋਂ ਜਾਂਦੇ ਨੇਗੇ, ਸਾਡੇ ਵੱਲੋਂ ਕਿਸੇ ਕਿਸਮ ਦੀ ਕੋਈ ਵੀ ਪੈਸੇ ਦੀ ਘਾਟ ਨਹੀਂ ਆਉਣ ਦਿੱਤੀ ਜਾਂਦੀ। ਮੈਂ ਹੁਣੇ ਦੇਖਿਆ ਸੀ, ਪਰਸੋਂ ਹੀ ਇਹਨਾਂ ਨੂੰ ਮੈਂ 35 ਲੱਖ ਰੁਪਈਆ ਪਾਇਆ ਗਾ ਕਿ ਸਟੇਡੀਅਮ ਦਾ ਕੰਮ, ਇੱਕ ਦੋ ਹੋਰ ਕੰਮ ਸੀ, ਉਹ ਕਰਾ ਲਿਓ। 35 ਕੁ ਲੱਖ ਰੁਪਈਆ ਜਿਹੜਾ ਉਹ ਇਸੇ ਹਫ਼ਤੇ ਤੁਹਾਡੇ ਇਹਨਾਂ ਦੇ ਜਿਹੜਾ ਅਕਾਊਂਟ 'ਚ ਆ ਜਾਊਗਾ। ਇਸ ਤੋਂ ਬਿਨਾਂ ਸੜਕਾਂ ਦੀ ਗੱਲ, ਜਿੰਨੇ ਵੀ ਕੰਮ ਸਰਪੰਚ ਸਾਹਿਬ ਕਹਿੰਦੇ ਨੇਗੇ, ਉਹ ਕਰਾਉਣਾ ਮੇਰੀ ਜ਼ਿੰਮੇਵਾਰੀ ਆ, ਕਿਉਂਕਿ ਤੁਸੀਂ ਮੈਨੂੰ ਇੱਕ ਵਾਰ ਨਹੀਂ, ਦੋ ਵਾਰ ਪੰਜਾਬ ਦੀ ਵਿਧਾਨ ਸਭਾ 'ਚ ਭੇਜਿਆ। 2017 'ਚ, 22 'ਚ, ਦੋ ਵਾਰ ਮੈਨੂੰ ਤੁਸੀਂ ਨੁਮਾਇੰਦਗੀ ਕਰਨ ਦਾ ਮੌਕਾ ਦਿੱਤਾ ਗਾ ਔਰ ਇਹ ਮੇਰਾ ਫਰਜ਼ ਬਣਦਾ ਗਾ। ਮੈਂ ਆਪਣੇ ਫਰਜ਼ ਜਿਹੜੇ ਉਹ ਨਿਭਾ ਰਿਹਾ ਗਾ ਔਰ ਥੱਲੇ ਨੀਚੇ ਜਿਹੜਾ ਸਰਪੰਚ ਸਾਹਿਬਾਨ, ਪੰਚ ਸਾਹਿਬਾਨ, ਸਮੁੱਚੀ ਪੰਚਾਇਤ ਆਪਣੇ ਫਰਜ਼ ਨਿਭਾ ਰਹੀ ਆ। ਸੋ ਮੈਂ ਸਮਝਦਾ ਇਸ ਤਰ੍ਹਾਂ ਦੇ ਨੌਜਵਾਨ ਸਰਪੰਚ ਜਿਹੜੇ ਉਹੀ ਸਮਾਜ ਨੂੰ ਅੱਗੇ ਲੈ ਕੇ ਜਾ ਸਕਦੇ ਨੇ। ਔਰ ਦੂਜੀ ਵੱਡੀ ਗੱਲ ਆ, ਜਦੋਂ ਤੁਹਾਡੇ ਬੱਚੇ, ਜਿਹੜੇ ਛੋਟੇ ਬੱਚੇ ਨੇ, ਇਸ ਸਟੇਡੀਅਮ 'ਚ ਆਉਣਗੇ ਸ਼ਾਮ ਨੂੰ, ਚਾਹੇ ਕੋਈ ਕਬੱਡੀ ਖੇਡੇ, ਚਾਹੇ ਕੋਈ ਰੇਸ ਲਾਵੇ, ਚਾਹੇ ਕੋਈ ਬਾਕਸਿੰਗ ਕਰੇ, ਜਿਹੜੀ ਵੀ ਗੇਮ ਕਰੇਗਾ ਬੱਚਾ ਕਰੂਗਾ, ਮੈਂ ਸਮਝਦਾ ਉਹ ਨਸ਼ਿਆਂ ਤੋਂ ਕੋਹਾਂ ਦੂਰ ਰਹੂਗਾ।
ਮੇਰਾ ਇਹ ਤਜਰਬਾ ਗਾ, ਜਿਹੜਾ ਵੀ ਬੱਚਾ ਖੇਡਾਂ ਖੇਡਦਾ ਗਾ, ਉਹ ਕਦੇ ਨਸ਼ੇ ਤੇ ਨਹੀਂ ਲੱਗਦਾ ਹੈਗਾ। ਸੋ ਨਸ਼ਿਆਂ ਤੋਂ ਛੁਟਕਾਰਾ ਪਾਉਣ ਦੇ ਲਈ ਜਿਹੜੇ ਸਟੇਡੀਅਮ ਨੇਗੇ, ਉਹ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਡਿਊਟੀ ਮੇਰੀ ਲਾਈ ਸੀ ਕਿ ਪੰਜਾਬ ਦੇ ਹਰ ਇੱਕ ਪਿੰਡ ਦੇ ਅੰਦਰ ਸਟੇਡੀਅਮ ਬਣਨਾ ਚਾਹੀਦਾ ਔਰ ਉਹ ਲਗਾਤਾਰ ਜਾਰੀ ਆ। ਮੈਂ ਕਈ ਪਿੰਡਾਂ 'ਚ ਕਾਫੀ ਵੱਡੀਆਂ ਗ੍ਰਾਂਟਾਂ ਦਿੱਤੀਆਂ ਨੇ, ਤੁਹਾਡੇ ਥੋੜੀ ਘੱਟ ਬਣਦੀ ਹੈ ਕਿਉਂਕਿ ਪਹਿਲਾਂ ਹੀ ਬਹੁਤ ਬਣਿਆ ਹੈਗਾ, ਪਰ ਫਿਰ ਵੀ ਜਿੰਨੀ ਜਿੰਨੀ ਜਿਹੜੀ ਆ ਮੰਗ ਆ ਸਰਪੰਚ ਸਾਹਿਬਾਨ ਦੀ, ਅਸੀਂ ਪੂਰੀ ਕਰਾਂਗੇ ਤਾਂ ਕਿ ਜਦੋਂ ਆਈਏ ਤਾਂ ਇੱਥੇ ਸ਼ਾਨਦਾਰ ਖੇਡਾਂ ਹੁੰਦੀਆਂ ਹੋਣ, ਸਾਡੇ ਬੱਚੇ ਖੇਡਦੇ ਹੋਣ, ਸਾਡੀਆਂ ਬੱਚੀਆਂ ਖੇਡਦੀਆਂ ਹੋਣ ਔਰ ਪਿੰਡ ਦਾ ਨਾਮ, ਨਗਰ ਦਾ ਨਾਮ, ਦਿੜਬੇ ਦਾ ਨਾਮ, ਇਲਾਕੇ ਦਾ ਨਾਮ ਜਿਹੜਾ ਉਹ ਪੰਜਾਬ ਦੇ ਲੈਵਲ ਤੇ ਨਹੀਂ, ਹਿੰਦੁਸਤਾਨ ਦੇ ਲੈਵਲ ਤੇ ਨਹੀਂ, ਦੁਨੀਆ ਦੇ ਲੈਵਲ ਦੇ ਉੱਤੇ ਜਿਹੜਾ ਉੱਚਾ ਕਰਨਗੇ। ਸੋ ਸਤਿ ਸ੍ਰੀ ਅਕਾਲ। ਸੋ ਅੱਜ ਦੇ ਇਸ ਪਵਿੱਤਰ ਤਿਉਹਾਰ ਉੱਤੇ ਮੈਂ ਆਪਣੀਆਂ ਸਾਰੀਆਂ ਮਾਵਾਂ ਭੈਣਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦੇਣੀ ਚਾਹੁੰਦਾ ਗਾ, ਬਹੁਤ ਬਹੁਤ ਮੁਬਾਰਕਾਂ। ਔਰ ਮੇਰੀ ਬੇਨਤੀ ਆ ਕਿ ਸਾਰੇ ਜਣੇ ਆ ਖੁੱਲ ਕੇ ਨੱਚ ਕੇ ਜਾਇਓ, ਚੰਗੀ ਤਰ੍ਹਾਂ ਆਪਦੇ ਦਿਲ ਦੀ ਭੜਾਸ ਕੱਢ ਕੇ ਜਾਇਓ, ਚੰਗੀ ਤਰ੍ਹਾਂ ਜਿਹੜਾ ਹੈਗਾ ਆਪਦੇ ਪੇਕਿਆਂ ਨੂੰ, ਆਪਣੇ ਪਿੰਡ ਨੂੰ ਜਿਹੜਾ ਉਹਦੇ ਅੰਦਰ ਆਪਣੀਆਂ ਖੁਸ਼ੀਆਂ ਜਿਹੜੀਆਂ ਨੇ ਉਹ ਮਨਾ ਕੇ ਜਾਇਓ। ਸਰਪੰਚ ਸਾਹਿਬ ਨੇ ਬਹੁਤ ਅੱਛਾ ਬੱਚਿਆਂ ਲਈ ਵੀ ਪ੍ਰਬੰਧ ਕੀਤਾ ਗਾ ਔਰ ਖਾਣ ਪੀਣ ਦਾ ਵੀ ਬਹੁਤ ਵਧੀਆ ਪ੍ਰਬੰਧ ਕੀਤਾ ਗਾ। ਸੋ ਮੈਂ ਸਰਪੰਚ ਸਾਹਿਬ ਦਾ, ਸਾਰੀਆਂ ਮੇਰੀਆਂ ਮਾਵਾਂ ਭੈਣਾਂ ਦੇ ਬਿਹਾਫ ਉੱਪਰ ਤੁਹਾਡੇ ਵੱਲੋਂ ਸਰਪੰਚ ਸਾਹਿਬਾਨ ਦਾ, ਇਹਨਾਂ ਦੀ ਪੰਚਾਇਤ ਦਾ ਧੰਨਵਾਦ ਕਰਨਾ ਚਾਹੂੰਗਾ ਕਿ ਇਹਨਾਂ ਨੇ ਇੱਕ ਬਹੁਤ ਹੀ ਅੱਛਾ ਮੇਲਾ ਜਿਹੜਾ ਉਹਦਾ ਆਯੋਜਨ ਕੀਤਾ ਗਾ, ਮੇਲਾ ਜਿਹੜਾ ਲਾਇਆ ਗਾ। ਸੋ ਬਹੁਤ ਬਹੁਤ ਸਰਪੰਚ ਸਾਹਿਬਾਨ ਦਾ ਧੰਨਵਾਦ, ਤੁਸੀਂ ਸਾਰੀਆਂ ਆਈਆਂ, ਤੁਹਾਡਾ ਬਹੁਤ ਬਹੁਤ ਧੰਨਵਾਦ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੁਨੀਆ ਹੋ ਗਈ ਇਕੱਠੀ ਯਾਰ।